ਜੋ ਪੰਜਾਬ ਦੇ ਮੁੱਦੇ ਨੇ, ਮਸਲੇ ਨੇ, ਅੱਜ ਕਦੇ ਪਾਣੀਆਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਪਾਣੀ ਦਾ ਫਿਕਰ ਨਹੀਂ ਹੈਗਾ ਪੰਜਾਬ ਦੇ ਦਾ ਕਿਸੇ ਨੂੰ, ਫਿਕਰ ਇਸ ਗੱਲ ਦਾ ਕਿ ਲਾਹਾ ਕਿਹਨੇ ਲੈਣਾ ਇਹਦੇ ਚੋਂ। ਪਾਣੀਆਂ ਦਾ ਫਿਕਰ ਹੋਵੇ ਤਾਂ ਵੀਰੋ ਫਿਰ ਕੋਈ ਐਜੀਟੇਸ਼ਨ ਹੋਵੇ। ਸਰਕਾਰ ਸਰਬ ਪਾਰਟੀ ਮੀਟਿੰਗ ਬੁਲਾਉਂਦੀ ਆ, ਸਾਰਿਆਂ ਨੇ ਕਹਿਤਾ ਵੀ ਅਸੀਂ ਨਾਲ ਆ, ਪਰ ਨਾਲ ਕਿਤੇ ਖਬਰਾਂ ਨਾਲ ਨਾਲ ਹੋਣ ਨਾਲ ਕਿਤੇ ਪਾਣੀ ਪੰਜਾਬ ਦਾ ਹੱਕ ਮਿਲ ਗਿਆ? ਪ੍ਰੈਸ ਕਾਨਫਰੰਸਾਂ ਕਰਨ ਨਾਲ ਪੰਜਾਬ ਨੂੰ ਹੱਕ ਮਿਲ ਗਿਆ ਕੋਈ? ਤੁਸੀਂ ਜੇ ਸਾਰਾ ਪੰਜਾਬ ਇਕੱਠਾ, ਸਾਰੀ ਸਿਆਸੀ ਧਿਰਾਂ ਇਕੱਠੀਆਂ ਨੇ, ਫਿਰ ਕੋਈ ਇੱਕ ਸਾਂਝੀ ਐਜੀਟੇਸ਼ਨ ਦਾ ਐਲਾਨ ਕਿਉਂ ਨਹੀਂ ਕਰਦੇ ਜਿਹਦੇ ਨਾਲ ਪੰਜਾਬ ਦਾ ਪਾਣੀ ਬੰਦ ਹੋਵੇ, ਹਰਿਆਣੇ ਨੂੰ ਜਾਣ ਦਾ ਜਿਹੜਾ ਵਾਧੂ ਪਾਣੀ ਹੈ, ਨਜਾਇਜ਼ ਹੈ, ਨਿਯਮਾਂ ਦੀ ਉਲੰਘਣਾ ਕਰਕੇ ਦਿੱਤਾ ਜਾ ਰਿਹਾ, ਉਸ ਪਾਸੇ ਨਹੀਂ ਤੁਰਨਾ। ਸਿਰਫ ਇਹ ਦਿਖਾਉਣਾ ਕਿ ਅਸੀਂ ਪੰਜਾਬ ਦੇ ਹੀ ਵੱਧ ਸੁਹਿਰਦ ਹਾਂ। ਦਿਖਾਵੇ ਨਾਲ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ। ਅੱਜ ਪੰਜਾਬ ਨੂੰ ਕੁਝ ਕਰਨ ਵਾਲੇ, ਕੁਝ ਕਰਕੇ ਦਿਖਾਉਣ ਵਾਲੇ, ਮਰ ਮਿਟਣ ਵਾਲੇ ਆਗੂਆਂ ਦੀ ਲੋੜ ਹੈ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਕੀਤੇ ਸੀ ਕਿ ਲੀਡਰਸ਼ਿਪ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ, ਔਰ ਜਿਹੜੇ ਗਵਾ ਚੁੱਕੇ ਨੇ ਉਹ ਫੇਰ ਦੁਬਾਰਾ ਕਹਿੰਦੇ ਨੇ ਸਾਨੂੰ ਪ੍ਰਧਾਨ ਮੰਨੋ। ਸੋ ਇਸ ਵਰਤਾਰੇ ਨੂੰ ਸੰਗਤ ਨੇ ਤੋੜਨਾ। ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਹਦੇ 'ਚ ਆਪਾਂ ਹੁੰਮ ਹੁਮਾ ਕੇ ਇੱਕ ਮੁਹਿੰਮ ਬਣਾ ਕੇ, ਲਹਿਰ ਬਣਾ ਕੇ ਸਾਰੇ ਪਹਿਰਾ ਦਈਏ ਤਾਂ ਕਿ ਪੰਜਾਬ ਬਚ ਸਕੇ, ਸਿੱਖੀ ਬਚ ਸਕੇ। ਜੋ ਸਾਡੀਆਂ ਸੰਸਥਾਵਾਂ ਦਾ ਘਾਣ ਹੋ ਰਿਹਾ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਲਾਹਿਆ ਜਾ ਰਿਹਾ, ਉਹਨਾਂ ਲਈ ਕੋਈ ਪ੍ਰੋਪਰ ਵਿਧੀ ਵਿਧਾਨ ਬਣਨ। ਗਿਆਨੀ ਜੀ ਬੈਠੇ ਨੇ, ਸਿੰਘ ਸਾਹਿਬ ਬਹੁਤ ਸੂਝਵਾਨ ਨੇ, ਵਿਦਵਾਨ ਨੇ, ਕੋਈ ਇਸ ਕਿਸਮ ਦੀਆਂ ਸਾਡੀਆਂ ਪਰੰਪਰਾਵਾਂ ਪਾਈਆਂ ਜਾਣ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਕਿਤੇ 11 ਐਗਜ਼ੈਕਟਿਵ ਦੇ ਮੈਂਬਰਾਂ ਦੇ ਜਥੇਦਾਰ ਨੇ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਵਿਦੇਸ਼ਾਂ 'ਚ, ਬਾਹਰਲੀਆਂ ਸਟੇਟਾਂ 'ਚ ਬੈਠੇ ਸਾਰੇ ਸਿੱਖਾਂ ਦੇ ਜਥੇਦਾਰ ਨੇ ਉਹ। ਸੋ ਇਸ ਕਰਕੇ ਉਹ ਸੰਸਥਾਵਾਂ ਸਾਡੀਆਂ ਆਜ਼ਾਦ ਹੋਣੀਆਂ ਚਾਹੀਦੀਆਂ। ਸ਼੍ਰੋਮਣੀ ਕਮੇਟੀ ਦਾ ਵਰਤਾਰਾ, ਕੰਮ ਕਰਨ ਦਾ ਤਰੀਕਾ ਸਿੱਖੀ ਨੂੰ ਸਮਰਪਿਤ ਔਰ ਸਾਡੇ ਗਰੀਬ ਸਿੱਖਾਂ ਦੀ ਭਲਾਈ ਲਈ ਕੰਮ ਹੋਣੇ ਚਾਹੀਦੇ ਨੇ। ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਟੀਚਾ ਜਿੱਥੇ ਲੋਕਾਂ ਨੂੰ, ਹਰ ਵਰਗ ਨੂੰ ਸੁਵਿਧਾਵਾਂ ਦੇਣਾ ਹੋਣਾ ਚਾਹੀਦਾ, ਉਸ ਦੇ ਨਾਲ ਨਾਲ ਵੀਰੋ ਪੰਥ ਔਰ ਪੰਜਾਬ ਨੂੰ ਦੀ ਚੜ੍ਹਦੀ ਕਲਾ ਵੀ ਹੋਣਾ ਚਾਹੀਦਾ। ਸੋ ਇਸ ਭਾਵਨਾ ਨਾਲ ਜਿਹੜੀ ਆ ਤੁਸੀਂ ਭਰਤੀ ਚੋਂ ਲੀਡਰਸ਼ਿਪ ਕੱਢੋਗੇ, ਉਹ ਲੀਡਰਸ਼ਿਪ ਇਸ ਭਾਵਨਾ ਨਾਲ ਕੰਮ ਕਰੂਗੀ, ਇਸ ਗੱਲ ਦਾ ਤੁਹਾਨੂੰ ਵਚਨ ਦਿੰਦੇ ਆ।